ਵੱਡ ਵਡੇਰਿਆਂ ਦੇ ਤੁਰ ਜਾਣ ਤੋਂ ਬਾਅਦ ਆਖਿਰਕਾਰ 40 ਸਾਲਾਂ ਬਾਅਦ ਮੱਖਣ ਸਿੰਘ ਦੇ ਪਰਿਵਾਰ ਨੂੰ ਮਿਲਿਆ ਉਹਨਾਂ ਦੀ ਜ਼ਮੀਨ ਤੇ ਮਾਲਿਕਾਨਾ ਹੱਕ। ਤਸਵੀਰਾਂ JALALABAD ਹਲਕੇ ਦੇ ਸਰਹੱਦੀ ਪਿੰਡ ਜੋਧਾ ਤੋਂ ਸਾਹਮਣੇ ਆਈਆਂ, ਜਿੱਥੇ ਅਮਨਦੀਪ ਨਾਮ ਦੇ ਸ਼ਖਸ ਨੂੰ ਪ੍ਰਸ਼ਾਸਨ ਦੇ ਵੱਲੋਂ ਉਸ ਦੀ 2 ਕਿੱਲੇ ਜ਼ਮੀਨ ਤੇ 40 ਸਾਲਾਂ ਬਾਅਦ ਕਬਜ਼ਾ ਦਵਾਇਆ ਗਿਆ। ਦੱਸ ਦਈਏ ਕਿ ਅਮਨਦੀਪ ਦਾ ਕਹਿਣਾ ਹੈ ਕਿ ਉਸ ਦੇ ਪਿਤਾ ਮੱਖਣ ਸਿੰਘ ਦੇ ਵੱਲੋਂ 40 ਸਾਲ ਤੋਂ ਅਦਾਲਤ ਦੇ ਵਿੱਚ ਕੇਸ ਲੜਿਆ ਜਾ ਰਿਹਾ ਸੀ ਆਪਣੀ ਜ਼ਮੀਨ ਦੇ ਮਾਲਕੀ ਹੱਕ ਨੂੰ ਲੈ ਕੇ, ਅਤੇ ਇਸੇ ਦੌਰਾਨ ਉਸ ਦਾ ਬਾਪ ਕੇਸ ਝਗੜਦੇ ਝਗੜਦੇ ਹੀ ਇਸ ਦੁਨੀਆ ਤੋਂ ਰੁਖਸਤ ਹੋ ਗਿਆ ਅਤੇ ਹੁਣ 40 ਸਾਲਾਂ ਬਾਅਦ ਉਸ ਨੂੰ ਇਨਸਾਫ ਮਿਲਿਆ ਹੈ ਅਤੇ ਉਹਨਾਂ ਦੀ ਮਾਲਕੀ ਜ਼ਮੀਨ ਦੀ ਨਿਸ਼ਾਨਦੇਹੀ ਹੋਈ ਹੈ ਅਤੇ ਉਹਨਾਂ ਨੂੰ ਹੁਣ ਕਬਜ਼ਾ ਪ੍ਰਸ਼ਾਸਨ ਦੇ ਵੱਲੋਂ ਦਵਾ ਦਿੱਤਾ ਗਿਆ ਹੈ। ਦੱਸ ਦਈਏ ਕਿ ਦੂਜੀ ਧਿਰ ਦੇ ਵੱਲੋਂ ਇੱਕ ਇਕਰਾਰਨਾਮਾ ਕਰਵਾਇਆ ਗਿਆ ਸੀ, ਉਸ ਦੇ ਆਧਾਰ ਤੇ ਹੀ 40 ਸਾਲ 2 ਕਿੱਲੇ ਜ਼ਮੀਨ ਤੇ ਉਹਨਾਂ ਦੇ ਵੱਲੋਂ ਵਾਹੀ ਕੀਤੀ ਗਈ ਹੈ ਅਤੇ ਹੁਣ ਪ੍ਰਸ਼ਾਸਨ ਦੇ ਵੱਲੋਂ ਤਿੰਨ ਵਾਰ ਇਸ ਜਗ੍ਹਾ ਤੇ ਪਹੁੰਚ ਨਿਸ਼ਾਨਦੇਹੀ ਦਾ ਕੰਮ ਕੀਤਾ ਗਿਆ ਅਤੇ ਆਖਿਰਕਾਰ ਅੱਜ ਇਹ ਕੰਮ ਕੰਪਲੀਟ ਹੋਇਆ, ਜਿਸ ਤੋਂ ਬਾਅਦ ਇਸ ਜ਼ਮੀਨ ਦੇ ਅਸਲੀ ਵਾਰਸਾਂ ਨੂੰ ਪ੍ਰਸ਼ਾਸਨ ਨੇ ਕਬਜ਼ਾ ਲੈ ਦਿੱਤਾ ਹੈ। ਇਸ ਮੌਕੇ ਪਰਿਵਾਰ ਦਾ ਕਹਿਣਾ ਹੈ ਕਿ ਉਹਨਾਂ ਨੂੰ ਆਪਣੀ ਜ਼ਮੀਨ ਤੇ ਕਬਜ਼ਾ ਮਿਲ ਗਿਆ, ਇਸ ਗੱਲ ਦੀ ਖੁਸ਼ੀ ਹੈ ਅਤੇ ਇਸ ਗੱਲ ਦਾ ਦੁੱਖ ਵੀ ਹੈ ਕਿ ਉਹਨਾਂ ਦਾ ਪਿਤਾ ਆਪਣੀ ਜ਼ਮੀਨ ਤੇ ਮਾਲਿਕਾਨਾ ਹੱਕ ਨਹੀਂ ਦੇਖ ਸਕਿਆ।
ਇਹ ਜੀ 1983 ਜ਼ਮੀਨ ਖਰੀਦੀ ਹੈ ਜੀ। ਤੇ 3 ਸਾਲ ਅਸੀਂ ਵੀ ਉਹਦਾ ਨਰਮੇ ਬੀਜੀਂਦੇ ਆ ਜਾਂ ਤਿਲ ਬੀਜੀਂਦੇ ਆ ਜੀ। 3 ਸਾਲ ਬੀਜ ਕੇ ਉਸ ਤੋਂ ਬਾਅਦ ਇਹਦਾ ਲਿੰਕ BSF ਨਾਲ ਕਰ ਲਿਆ ਤੇ ਆਹ ਤਾਰਬੰਦੀ ਲੱਗ ਗਈ। ਤੇ ਤਾਰਬੰਦੀ ਲੱਗਣ ਤੋਂ ਬਾਅਦ ਸਾਡੇ ਆਇਡੈਂਟੀ ਕਾਰਡ ਨਹੀਂ ਬਣੇ। ਜੇ ਸਾਡੇ ਆਇਡੈਂਟੀ ਕਾਰਡ ਬਣਨਾ ਤਾਂ ਹੀ BSF ਅੱਗੇ ਆਉਣ ਦੇਵੇ ਜੀ। ਤੇ ਅਸੀਂ ਫਿਰ ਵਾਪਸ ਮੁੜ ਜਾਈਦਾ ਹੈ। ਤੇ ਫਿਰ ਮੈਂ ਸੀ ਮੋਟਰ ਮਕੈਨਿਕ ਕੰਮ ਕਰਦਾ ਮਿਸਤਰੀ ਦਾ। ਕਿਸੇ ਦੀ ਮੋਟਰ ਸੜ ਜਾਣੀ, ਪੱਟ ਕੇ ਲਿਆਣੀ, ਲੈ ਜਾਣੀ। ਉਹ ਕਦੇ ਆਉਣਾ ਤੇ ਕਦੇ ਇੱਧਰ ਜਾਣਾ ਤੇ ਇਹ ਆਪ ਖੜਾ ਜੇ ਬੰਦੇ ਕੋਈ ਖੜੇ ਹੁੰਦੇ ਆ, ਦਾਬਾ ਲਾਉਂਦੇ ਵੀ ਇੱਧਰ ਅੱਗੇ ਆਉਣਾ ਨਹੀਂ ਤੈਨੂੰ, ਤੇ ਕੁੱਟ ਮਾਰਨਾ ਕਰਾਂ ਦੇ। ਤੇ ਆਦਮੀ ਹਰ ਕੋਈ ਡਰਦਾ ਜੀ।
ਨਹੀਂ, ਇਹਦੇ ਕੋਲੇ ਕੀ ਪਾਵਰ ਸੀ ਕੁੱਟ ਮਾਰ ਦੀ?
ਇਹ ਫਿਰ ਭਾਈ ਧਿਆਨ ਸਿੰਘ ਮੰਡ ਦਾ ਬਾਡੀਗਾਰਡ ਰਿਹਾ ਹੈ।
ਅੱਛਾ, ਉਹ ਦਾਬਾ ਮਾਰਦਾ ਸੀ?
ਉਹ ਦਾਬਾ ਮਾਰ ਮੇਰੇ ਆਂਦਾ ਸੀ। ਮੈਂ ਇੱਕ ਵਾਰ ਕਿਹਾ ਵੀ ਆਪਾਂ ਫੈਸਲਾ ਬਹਿ ਕੇ ਕਰ ਲਈਏ। ਕਹਿੰਦਾ ਜੀ ਮੇਰੇ ਬੰਦੇ ਆਣਗੇ, ਫੈਸਲਾ ਉਹ ਕਰਨਗੇ, ਬਾਹਰੋਂ ਬੰਦੇ ਮੇਰੇ ਆ ਜਾਣਗੇ, ਉਹ ਤੇਰੀ ਕੁੱਟ ਮਾਰ ਕਰ ਜਾਣਗੇ। ਅੱਛਾ। ਅਸੀਂ ਡਰਦੇ ਵੀ ਚੁੱਪ ਕਰਕੇ ਜੀ।
ਦਾਬੇ ਕੌਣ ਮਾਰਦਾ ਸੀ? ਮੰਡ ਸਾਹਿਬ ਮਾਰਦੇ?
ਇਹ ਮੰਡ ਸਾਹਿਬ, ਇਹ ਮੰਡ ਹੀ ਸਦਾਉਂਦਾ ਜੀ ਆਪ ਨਾ।
ਅੱਛਾ, ਇਹ ਆਪਦੇ ਆਪ ਨੂੰ ਮੰਡ ਸਦਾਉਂਦਾ।
ਆਪ ਹੀ ਮੰਡ ਸਦਾਉਂਦਾ, ਹਰ ਇੱਕ ਆਦਮੀ ਮੰਡ ਕਰਕੇ ਬੋਲਦਾ ਜੀ।
ਅੱਛਾ, ਉਹਨਾਂ ਨੇ ਤਾਂ ਕਦੇ ਨਹੀਂ ਕਦੇ ਦਾਬਾ ਮਾਰਿਆ, ਇਹ ਆਪ ਹੀ ਮਾਰਦਾ?
ਆਪ ਹੀ ਮਾਰਦਾ ਇਹ। ਇੱਕ ਕਹਿੰਦਾ ਮੇਰੇ ਬੰਦੇ, ਮੈਂ ਫੋਨ ਕਰ ਦਾਂਗਾ, ਮੇਰੇ ਬੰਦੇ ਆ ਜਾਣਗੇ। ਅੱਛਾ। ਉਹ ਕੀ ਪਤਾ ਪਾਰਟੀ ਉਹਦੀ ਨਿੱਕੀ ਕਿ ਵੱਡੀ, ਵਾਹਿਗੁਰੂ ਜਾਣੇ, ਤੇ ਇਹਨੂੰ ਪਤਾ ਹੈ ਜਾਂ ਉਹਨੇ ਦੇ ਬੰਦੇ ਨੂੰ ਪਤਾ ਹੈਗਾ ਜੀ।
ਹੁਣ ਬੰਦੇ ਕਿੱਧਰ ਗਏ?
ਹੁਣ ਜੀ ਆਪਾਂ ਕੀ ਕਹਿ ਸਕਦੇ ਹਾਂ?
ਨਹੀਂ, ਜਿਨ੍ਹਾਂ ਦਾ ਦਾਬਾ ਮਾਰਦਾ ਸੀ, ਹੁਣ ਕਿੱਧਰ ਗਏ? ਹੁਣ ਤਾਂ ਦੇਣੀ ਪਈ ਆਖਰਕਾਰ।
ਹੁਣ ਤਾਂ, ਹਾਂ, ਦੇਣੀ ਫਿਰ ਜੀ ਅਸੀਂ ਸਰਕਾਰ ਦੇ ਅੱਗੇ ਰੋਂਦੇ ਕੋਕੇ ਆਂ, ਜੱਜਾਂ ਸਾਹਿਬ ਪੇਸ਼ ਪੂਸ਼ ਹੁੰਦੇ ਰਹੇ ਸਾਰੇ, ਜਿੰਨੇ ਕਾਗਜ਼ ਪੱਤਰ 1983 ਦੇ ਗਰਦਾਵਰੀ, ਰਜਿਸਟਰੀ, ਇੰਤਕਾਲ ਸਾਰਾ ਕੁਝ ਵਿਖਾਉਂਦੇ ਰਹੇ ਜੀ।
ਪਈ ਨਾ।
ਫਿਰ ਜੱਜ ਸਾਹਿਬ ਨੇ ਵੇਖ ਕੇ ਹਵਾਲਾ ਤੇ ਉਹਨਾਂ ਕਿਹਾ ਵੀ ਮਾਲਕ ਠੀਕ ਤੁਸੀਂ ਹੈਗੇ। ਚਲੋ ਸਾਡਾ ਪਿਤਾ ਤਾਂ ਮਰ ਗਿਆ ਜੀ, ਡੈਥ ਹੋ ਗਈ। ਉਸ ਤੋਂ ਬਾਅਦ ਅਸੀਂ, ਇੱਕ ਮੈਂ ਭਰਾ ਹੈਗਾ, ਦੋ ਭਰਾ ਮੈਂ।
ਉਹ ਵੀ ਕੇਸ ਲੜਦੇ ਲੜਦੇ ਹੀ ਮਰ ਗਏ?
ਹਾਂ, ਲੜਦੇ ਲੜਦੇ ਮਰ ਗਏ। ਚੰਡੀਗੜ੍ਹ ਕੇਸ ਕੀਤੀ ਰੱਖਾ, ਗਰਦਾਵਰੀ ਵੀ ਟੁੱਟ ਜਾਵੇ, ਨਹੀਂ ਟੁੱਟੀ। ਉਹ ਵੀ ਸਾਡੇ ਮੱਖਣ ਸਿੰਘ ਨਾਂ ਚੱਲਦੀ ਰਹੀ, ਫਾਜ਼ਿਲਕਾ ਵੀ ਚੱਲਦੀ ਰਹੀ, ਫਿਰੋਜ਼ਪੁਰ ਵੀ ਚੱਲਦੀ ਰਹੀ ਜੀ। ਵੀ ਜਿੰਨਾ ਕੁ ਅਸੀਂ ਮਿਹਨਤ ਦਿਹਾੜੀ ਕਰਨੀ, ਪੈਸਾ ਲਾਉਂਦੇ ਰਹੇ ਜੀ। ਤੇ ਇਹ ਇਸ ਜ਼ਮੀਨ ਦੀ ਆਮਦਨ ਕਰਕੇ ਵਿੱਚੋਂ ਲਾਈ ਗਈ ਇਸੇ ਦੀ।
ਇਹ ਕਮਾ ਕੇ ਉੱਤੇ ਲਾਉਂਦਾ ਤੁਸੀਂ ਦਿਹਾੜੀਆਂ ਕਰਕੇ?
ਉੱਤੇ ਲਾਉਂਦਾ ਰਿਹਾ ਜੀ। ਆਹ, ਦਿਹਾੜੀ ਕਰਕੇ ਲਾਉਂਦੇ ਜੀ।
ਬੜਾ ਔਖਾ ਹੈ।
ਬਹੁਤ।
ਕਦੇ ਫਿਰ ਮਨ 'ਚ ਇਹ ਨਹੀਂ ਆਇਆ ਵੀ ਛੱਡੋ, ਦਫਾ ਕਰੋ, ਵੀ ਓਨੇ ਕੁ ਕਮਾਨੇ ਆ, ਖਾਈਏ ਕਿ ਕੇਸ ਤੇ ਲਾਈਏ?
ਇੰਨੀ ਮਨ ਵਿੱਚ ਆਉਂਦਾ ਸੀ, ਫਿਰ ਵੀ ਸਾਰੀ ਜਾਇਦਾਦ ਹੈਗੀ ਨਾ, ਪਿਤਾ ਦੀ ਜਾਇਦਾਦ ਹੈਗੀ ਜੀ, ਇਸ ਗੱਲ ਨੂੰ ਸੋਚਣਾ ਪੈ ਜਾਂਦਾ ਜੀ। ਫਿਰ ਹੋਰ ਵੀ ਆਸੀ ਪੜੋਸੀ ਕਹਿੰਦੇ, ਲੈ ਵੀ ਤੁਹਾਡੇ ਕੋਲ ਪੈਸਾ ਲਾਉਣ ਜੋਗਾ ਨਹੀਂ, ਤੁਹਾਡੀ ਜਾਇਦਾਦ ਖਾਧੀ ਜਾਂਦਾ ਹੈ, ਬਹਿ ਕੇ ਇਕੱਲਾ ਹੈ। ਤੇ ਇਹ ਤਾਂ ਸਾਹਿਬ ਜੀ, ਫਿਰ ਸਾਨੂੰ ਚੁੱਪ ਕਰਨਾ ਪੈ ਗਿਆ।
ਬੜਾ ਸੰਘਰਸ਼ ਕੀਤਾ।
ਬਹੁਤ ਤਗੜਾ ਕੀਤਾ ਜੀ।
ਆਖਰਕਾਰ ਅੱਜ ਜਿਹੜਾ ਹੈਗਾ ਉਹ ਸੰਘਰਸ਼ ਜਿਹੜਾ ਤੁਸੀਂ ਕੀਤਾ ਹੈ, ਉਹਦਾ ਅੱਜ ਫਲ ਮਿਲ ਗਿਆ ਤੁਹਾਨੂੰ?
ਮਿਲ ਗਿਆ ਜੀ, ਮਿਲ ਗਿਆ ਜ਼ਰੂਰ।
ਹੁਣ ਦੱਸੋ, ਹੁਣ ਖੁਸ਼ੀ ਏ?
ਖੁਸ਼ੀ ਹੈ ਸਾਨੂੰ, ਬਿਲਕੁਲ ਪੂਰੀ ਖੁਸ਼ੀ ਹੈ ਜੀ। ਹਾਂ। ਸਾਨੂੰ ਵੀ ਖੁਸ਼ੀ ਹੈ, ਹਾਂ।
ਪਿਓ ਦੇ ਜੀਂਦਿਆਂ ਜੀ ਮਿਲ ਜਾਂਦੀ ਹੈ ਜਾਇਦਾਦ ਤੇ ਉਹ ਵੀ ਵੇਖ
ਉਹ ਸਾਡਾ ਪਿਤਾ ਵੀ ਵੇਖਿਆ ਜੀ।
ਕਬਜ਼ਾ ਵੀ ਜ਼ਰੂਰ ਜ਼ਰੂਰ ਦਵਾਇਆ ਜਾਵੇ।
ਤੇ ਕਬਜ਼ਾ ਵੀ ਜ਼ਰੂਰ ਦਵਾਇਆ ਜਾਏ ਜੀ।
ਹੁਣ ਅੱਜ ਆਏ ਨੇ ਕਬਜ਼ਾ ਦਵਾਉਣ?
ਹਾਂਜੀ, ਆਏ ਨੇ ਜੀ।
ਪਟਵਾਰੀ ਸਾਰੇ ਆਏ ਹੋਏ ਨੇ?
ਆਏ ਹੋਏ ਨੇ ਜੀ।
ਚਲੋ, ਜੇ ਅੱਜ ਕਬਜ਼ਾ ਤੁਹਾਨੂੰ ਮਿਲ ਜਾਂਦਾ ਹੈ, ਸੁੱਖੀ ਸਾਂਦੀ, ਤਾਂ ਫਿਰ ਤੁਸੀਂ ਖੁਸ਼ ਹੋ?
ਹਾਂਜੀ, ਹਾਂਜੀ। ਖੁਸ਼ ਹਾਂ, ਬਿਲਕੁਲ ਜੀ ਖੁਸ਼।
ਠੀਕ ਹੈ। ਕੀ ਨਾਂ ਹੈ ਤੁਹਾਡਾ?
ਦਰਸ਼ਨ ਸਿੰਘ ਜੀ, ਸਨ ਆਫ ਮੱਖਣ ਸਿੰਘ ਜੀ।
ਠੀਕ। ਜ਼ਮੀਨ ਦੇ ਮਾਮਲੇ ਨੂੰ ਲੈ ਕੇ।
ਜੀ, ਅੱਜ ਨਾ ਵਿਆਹ ਨਾਲ ਵੀ ਜ਼ਿਆਦਾ ਖੁਸ਼ੀ ਹੈ ਵੀ 40 ਸਾਲਾਂ ਬਾਅਦ ਗਰੀਬ ਕੇਸ ਝਗੜ ਝਗੜਦੇ, ਝਗੜ ਝਗੜਦੇ 40 ਸਾਲਾਂ ਬਾਅਦ ਉਹਨਾਂ ਨੂੰ ਜ਼ਮੀਨ ਮਿਲੀ ਹੈ। ਉਹਨਾਂ ਦੇ ਪਿਓ ਦਾਦੇ ਟੁਰ ਗਏ ਇਹ ਪੈਲੀ ਦੇ ਕੇਸ ਝਗੜਦੇ ਝਗੜਦੇ, ਤੇ ਅੱਜ ਵਿਆਹ ਨਾਲ ਵੀ ਖੁਸ਼ੀ ਜ਼ਿਆਦਾ ਹੈ ਵੀ ਸਾਡਾ ਹੱਕ ਸਾਨੂੰ ਮਿਲ ਗਿਆ।
ਕਿੰਨਾ ਕੁ ਔਖਾ ਸੀ 40 ਸਾਲ ਅਦਾਲਤਾਂ ਦੇ ਵਿੱਚ ਜਾਣਾ, ਕਹਿੰਦੇ ਦਿਹਾੜੀ ਮਜ਼ਦੂਰੀ ਕਰਦੇ ਸੀ?
ਹਾਂਜੀ, ਹਾਂਜੀ, ਬਹੁਤ ਔਖਾ ਵੀ ਘਰੇ ਚਾਹੇ ਆਟਾ ਹੈਗਾ ਚਾਹੇ ਨਹੀਂ ਹੈਗਾ, ਪਰ ਤਰੀਕ ਤੇ ਨਾ ਜਾਣਾ ਹੀ ਜਾਣਾ। ਕਿਸੇ ਆਂਢ ਗੁਆਂਢ ਨੂੰ ਠੱਗ, ਕਦੇ ਕਿਸੇ ਸੱਜਣ ਮਿੱਤਰ ਨੂੰ ਠੱਗ, ਕਿਰਾਇਆ ਭਾੜਾ ਨਾ ਭਰਨਾ ਹੀ ਭਰਨਾ, ਜਾਣਾ ਹੀ ਜਾਣਾ।
ਕਿੰਨੇ ਵਾਰਸ ਨੇ ਉਹਨਾਂ ਦੇ?
ਇਹ ਹੈਗੇ ਆ ਛੇ ਸੱਤ ਵਾਰਸ।
ਇਸ ਜ਼ਮੀਨ ਦੇ?
ਹਾਂਜੀ।
ਤੇ ਜਿਹੜੇ ਇਹਨਾਂ ਦੇ ਬਜ਼ੁਰਗ ਸੀ, ਉਹ ਵੀ ਕੇਸ ਲੜਦੇ ਲੜਦੇ?
ਹਾਂਜੀ, ਹਾਂਜੀ, ਕੇਸ ਝਗੜਦੇ ਝਗੜਦੇ ਫੌਤ ਹੋ ਗਏ। ਉਹ ਵੈਸੇ ਤਾਂ ਸਰਕਾਰ ਨੂੰ ਚਾਹੀਦਾ ਹੈ ਵੀ ਉਹਦਾ ਕੁਛ ਨਾ ਕੁਛ ਉਹਨਾਂ ਨੂੰ ਦਵਾਉਣਾ ਚਾਹੀਦਾ ਹੈ ਵੀ ਇੰਨੇ ਸਾਲ ਉਹਨੇ ਵਾਹੀ ਹੈ। ਹੁਣ ਘਣਾ ਨਹੀਂ ਤਾਂ 80-90 ਹਜ਼ਾਰ ਰੁਪਈਆ ਕਿੱਲੇ ਦਾ ਠੇਕਾ ਹੈਗਾ, ਸਾਲ ਦਾ ਠੇਕਾ ਜਿਹੜਾ ਪੈਲੀ ਲਈਦਾ।
ਤੇ ਤੁਸੀਂ ਹਿਸਾਬ ਲਾਓ ਵੀ 40 ਸਾਲ ਹੋ ਗਏ ਇਹਨਾਂ ਨੂੰ ਬੀਜਦਿਆਂ ਨੂੰ।
1.5 ਲੱਖ ਹੀ ਲਾ ਲਓ ਸਾਲ ਦਾ।
ਹਾਂਜੀ, ਹਾਂਜੀ, 1.5 ਲੱਖ ਲਾ ਲਓ ਤੁਸੀਂ।
60 ਲੱਖ ਰੁਪਈਆ।
ਹਾਂਜੀ, ਹਾਂਜੀ, 40 ਸਾਲਾਂ ਦਾ 60 ਲੱਖ ਬਣਦਾ ਹੈ।
ਉਹ ਤਾਂ ਉਹਨੇ ਕਮਾਈ ਕਰ ਲਈ ਨਾ?
ਹਾਂਜੀ, ਹਾਂਜੀ, ਕਰ ਲਈ ਕਮਾਈ।
ਤੇ ਉਹਨੇ ਇਹਦੇ ਤੋਂ ਕਮਾਈ ਕਰਕੇ ਕੇਸ ਝਗੜਿਆ?
ਹਾਂਜੀ, ਹਾਂਜੀ, ਉਹ ਤਾਂ ਵਿੱਚੋਂ ਕਮਾ ਕੇ ਖਾਂਦਾ ਰਿਹਾ, ਲਾਉਂਦਾ ਰਿਹਾ ਵਿੱਤੇ। ਤੇ ਇਹ ਜਿਹੜੇ ਵਿਚਾਰੇ ਮਿਹਨਤ ਮਜ਼ਦੂਰੀ ਕਰਕੇ ਉੱਤੇ ਲਾਉਂਦੇ ਰਹੇ ਨੇ ਪੈਸੇ। ਕਾਨੂੰਨ ਤੇ ਵੀ ਬੜੇ ਖੁਸ਼ ਹਾਂ ਅਸੀਂ ਵੀ ਕੋਈ ਨਾ ਕੋਈ ਇੰਡੀਆ ਦਾ ਕਾਨੂੰਨ ਹੈਗਾ ਜਿਹੜਾ ਇਨਸਾਫ ਦਵਾਉਂਦਾ ਜੀ ਸਾਨੂੰ। ਹਾਂ।
ਅਸੀਂ ਖੁਸ਼ ਹਾਂ, ਸਾਨੂੰ 40 ਸਾਲਾਂ ਬਾਅਦ ਕਬਜ਼ਾ ਸਾਨੂੰ ਮਿਲ ਗਿਆ ਅੱਜ। ਅਸੀਂ ਬਹੁਤ ਖੁਸ਼ ਹਾਂ, ਬਹੁਤ ਹੀ, ਅਸੀਂ ਮਾਲਕ ਤੇ ਬਹੁਤ ਹੀ ਖੁਸ਼ ਹਾਂ। 40 ਸਾਲਾਂ ਬਾਅਦ ਸਾਨੂੰ ਅੱਜ ਸਾਡਾ ਹੱਕ ਮਿਲਾ ਹੈ। ਹਾਂਜੀ।
ਜੇ ਪਿਓ ਜੀਂਦਾ ਆਉਂਦੇ ਜੀਂਦੇ ਜੀ ਮਿਲ ਜਾਂਦਾ ਤੇ ਖੁਸ਼ੀ ਹੋਰ ਹੋਣੀ ਸੀ।
ਹੋਰ ਹੋਣੀ ਸੀ, ਪਰ ਨਹੀਂ, ਉਹਦਾ ਨਹੀਂ ਸਾਨੂੰ ਮਿਲਾ। ਹੁਣ ਸਾਨੂੰ ਹੱਕ ਸਾਡਾ ਮਿਲਾ ਹੈ। ਹੁਣ ਸਾਡੇ ਡੈਡੀ ਦੀ ਆਤਮਾ ਨੂੰ ਵੀ ਸ਼ਾਂਤੀ ਆ ਜਾਵੇ।
ਕਿੰਨੇ ਹੁਣ ਮਾਲਕ ਹੋ ਤੁਸੀਂ?
ਅਸੀਂ ਸੱਤ ਜਣੇ ਹਾਂ।
ਤੇ ਕਿੰਨੀ ਪੈਲੀ ਹੈ?
2 ਕਿੱਲੇ।
2 ਕਿੱਲੇ।
ਹਾਂਜੀ।
ਅੱਜ ਨਿਸ਼ਾਨਦੇਹੀ ਹੋ ਗਈ?
ਹਾਂਜੀ, ਹੋ ਗਈ।
ਠੀਕ ਹੈ।
ਅੱਜ ਸਾਡਾ ਕੇਸ ਹੈਗਾ ਜੀ 1990 ਦਾ, ਮੱਖਣ ਸਿੰਘ, ਚਿਮਨ ਸਿੰਘ, ਸਾਡੇ ਨਾਮ ਜ਼ਮੀਨ ਹੈਗੀ, ਜਿਹਦਾ ਕੇਸ ਅੱਜ ਸਾਡੇ ਹੱਕ 'ਚ ਹੋ ਗਿਆ, ਸਾਨੂੰ ਅੱਜ ਕਬਜ਼ਾ ਮਿਲ ਗਿਆ। ਤੇ ਅੱਜ ਕਾਨੂੰਗੋ ਪਟਵਾਰੀ ਨਾਲ ਫੋਰਸ ਆਈ ਹੈ, ਸਾਨੂੰ ਕਬਜ਼ਾ ਦਵਾ ਕੇ ਜੀ ਕਿੱਲੇ ਅਸੀਂ ਗੱਡ ਦਿੱਤੇ ਆ। ਹੁਣ ਅੱਜ ਤੋਂ ਬਾਅਦ ਅਸੀਂ ਇਹਦੇ ਮਾਲਕ ਹੈਗੇ ਆ। ਤੇ ਅਸੀਂ ਜੱਜ ਸਾਹਿਬ ਦਾ, ਸਰਕਾਰ ਦਾ, ਸਭ ਦਾ, ਤੁਹਾਡੇ ਮੁਲਾਜ਼ਮਾਂ ਦਾ ਧੰਨਵਾਦ ਕਰਦੇ ਹਾਂ। ਸਾਨੂੰ ਸਾਡੀ 35 ਸਾਲ, 36 ਸਾਲ ਪੁਰਾਣੀ ਸਾਨੂੰ ਜ਼ਮੀਨ ਸਾਨੂੰ ਮਿਲ ਪਈ। ਤਾਂ ਅਸੀਂ ਸਾਰਿਆਂ ਦਾ ਧੰਨਵਾਦ ਕਰਦੇ ਹਾਂ ਜੀ।
ਹਾਂ। ਤੇ ਜਿਹੜਾ ਅੱਜ ਨਿਸ਼ਾਨਦੇਹੀ ਜਿਹੜੀ ਹੈ, ਇਹ ਕੰਪਿਊਟਰਾਈਜ਼ ਹੋਈ, ਕਿੱਦਾਂ ਹੋਈ ਹੈ?
ਹਾਂਜੀ, ਕੰਪਿਊਟਰਾਈਜ਼ ਹੋਈ ਹੈ।
ਪੱਥਰ ਮਿਲ ਗਏ?
ਪੱਥਰ ਮਿਲ ਗਏ ਜੀ।
ਅੱਛਾ।
ਹਾਂਜੀ।
ਤੇ ਜਿਹੜੀ ਨਿਸ਼ਾਨਦੇਹੀ, ਉਹਦੇ ਤੋਂ ਤੁਸੀਂ ਸੰਤੁਸ਼ਟ ਹੋ?
ਹਾਂਜੀ ਸਰ।
ਠੀਕ ਹੈ। ਤੇ 40 ਸਾਲ ਚੱਲੀ ਇਹ ਕਾਨੂੰਨੀ ਲੜਾਈ?
40 ਸਾਲ ਚੱਲੀ ਹੈ ਜੀ।
ਤੇ ਅੱਜ ਜਾ ਕੇ ਇਨਸਾਫ ਮਿਲਿਆ?
ਅੱਜ ਇਨਸਾਫ ਮਿਲਿਆ ਸਰ। ਅੱਗੇ ਵੀ ਆਏ ਸੀ ਤਿੰਨ ਵਾਰੀ ਕਬਜ਼ਾ ਦਵਾਨ, ਅੱਗੇ ਇੱਕ ਜ਼ਮੀਨ ਨਹੀਂ ਮਿਲੀ ਜਾਂ ਫਿਰ ਅੱਗੇ ਪਿੱਛੇ ਹੋ ਗਿਆ ਜ਼ਮੀਨ, ਇਸ ਕਰਕੇ ਅੱਜ ਨਿਸ਼ਾਨਦੇਹੀ ਹੈ, ਕੰਪਿਊਟਰਾਈਜ਼ਡ ਕੰਪਿਊਟਰ ਵਾਲਾ ਆਇਆ ਸਰ, ਨਿਸ਼ਾਨਦੇਹੀ ਕਰਾ ਕੇ ਇਸ ਕਿੱਲੇ ਠੋਕ ਤੇ।
ਖੁਸ਼ ਹੋ ਅੱਜ?
ਹਾਂਜੀ, ਬਹੁਤ ਖੁਸ਼ ਹਾਂ ਜੀ।
ਜ਼ਮੀਨੀ ਹੱਕ ਮਿਲ ਗਿਆ?
ਹੱਕ ਮਿਲ ਗਿਆ ਸਾਨੂੰ ਆਪਦਾ।
ਆਈ ਸੀ, ਕੀ ਸੀਗਾ ਪੂਰਾ ਮਾਮਲਾ?
ਬਾਈ ਜੀ, 2 ਕਿੱਲਿਆਂ ਦੀ ਨਿਸ਼ਾਨਦੇਹੀ ਕਰਨੀ ਸੀ ਜੀ। ਇਹਨਾਂ ਨੇ ਪੱਥਰ ਦਿਖਾਏ ਸਾਨੂੰ ਜੀ। ਮੈਂ ਉਹ ਪੱਥਰ ਚੈੱਕ ਕੀਤੇ DGPS machine ਨਾਲ ਤੇ 6 ਤੇ 15 ਬਣਦੀਆਂ ਨਿਸ਼ਾਨੀਆਂ ਲਵਾਤੀਆਂ ਜੀ ਚਾਰੇ ਪਾਸੇ। ਬਿਲਕੁਲ ਐਕੂਰੇਟ ਕੱਢਤੇ ਜੀ।
ਤੇ ਕੰਪਿਊਟਰਾਈਜ਼ ਹੋਈ ਹੈ ਸਾਰੀ ਨਿਸ਼ਾਨਦੇਹੀ?
ਬਿਲਕੁਲ, ਹਾਂਜੀ, DGPS machine ਨਾਲ ਹੋਈ ਹੈ ਜੀ, ਸੈਟੇਲਾਈਟ ਮਸ਼ੀਨ ਨਾਲ। ਜੀ। ਦੋ ਪੱਥਰ ਮੌਜੂਦ ਸੀ ਜੀ, ਮੌਕੇ ਤੇ ਖੜੇ ਸੀਗੇ ਜੀ, ਉਹਨਾਂ ਨੂੰ ਮਿਲਾ ਕੇ ਜੀ ਤੇ ਪੁਆਇੰਟ ਲਵਾਤੇ ਜੀ ਨਿਸ਼ਾਨ।
ਹੁਣ ਉਹ ਕਾਬਜ਼ ਹੋ ਗਏ ਹੈ?
ਬਿਲਕੁਲ ਜੀ, ਬਿਲਕੁਲ, ਉਹ ਨਿਸ਼ਾਨ ਲਾ ਲਏ ਸਾਰੇ, ਅਸੀਂ ਕਬਜ਼ਾ ਦੇ ਦਿੱਤਾ ਜੀ ਉਹਨਾਂ ਨੂੰ।
ਠੀਕ ਹੈ, ਕੀ ਨਾਂ ਤੁਹਾਡਾ?
ਮੇਰਾ ਨਾਂ ਗਗਨਦੀਪ ਸਿੰਘ ਹੈ।
ਹਾਲ ਹੈ ਹੁਣ ਇਸ ਜਗ੍ਹਾ ਦਾ?
ਸਰ, ਕੋਰਟ ਦੀ ਸਾਨੂੰ ਸਖਤ ਆਦੇਸ਼ ਸੀ। ਅੱਜ ਅਸੀਂ ਉਹਨਾਂ ਹੁਕਮਾਂ ਨੂੰ ਮੰਨਦੇ ਹੋਏ ਇਹਨਾਂ ਦੋ ਨੰਬਰ ਖਸਰਾ ਦੀ 30 ਦਾ 6 ਤੇ 15 ਦੀ ਡਿਮਾਰਕੇਸ਼ਨ ਕੀਤੀ ਹੈ। ਜੋ ਇਹਨਾਂ ਧਿਰਾਂ ਵੱਲੋਂ ਸਾਨੂੰ ਇੱਥੇ ਜੋ ਆਂਢ ਗੁਆਂਢ ਦੇ ਬੰਦੇ ਰਹਿੰਦੇ ਆ ਜੀ, ਉਹਨਾਂ ਨੇ ਸਾਨੂੰ ਮੁਰੱਬਾ ਪੱਥਰ ਵਿਖਾਏ। ਉਹਨਾਂ ਪੱਥਰਾਂ ਨੂੰ ਬਜ਼ਰੀਆ DGPS machine ਅਸੀਂ ਚੈੱਕ ਕੀਤਾ, ਜੋ ਸਾਨੂੰ ਚੈੱਕ ਕਰਨ ਤੇ ਪਤਾ ਲੱਗਿਆ ਵੀ ਉਹ ਠੀਕ ਹੈ। ਉਹਨਾਂ ਦੀ ਜੋ ਸਾਨੂੰ ਡਾਇਰੈਕਸ਼ਨ ਮਿਲੀ ਹੈ ਪੱਥਰਾਂ ਦੇ ਹਿਸਾਬ ਨਾਲ, ਇਹ ਨੰਬਰ ਜਿੱਥੇ ਆਉਂਦੇ ਸੀ ਅਸੀਂ ਉਸ ਥਾਂ ਤੇ ਨਿਸ਼ਾਨੀਆਂ ਲਵਾਤੀਆਂ ਤੇ ਧਿਰਾਂ ਨੂੰ ਹਦਾਇਤ ਕਰਤੀ ਵੀ ਝੋਨਾ ਵੱਢਿਆ ਜਾਊਗਾ ਭਾਈ। ਉਸ ਤੋਂ ਬਾਅਦ ਜੇ ਕਿਸੇ ਨੂੰ ਕੋਈ ਸ਼ੱਕ ਆ ਤਾਂ ਆਪਦੀ ਤਸੱਲੀ ਕਰ ਲਿਆ ਜੇ, ਜੇ ਕੋਈ 19-21 ਕਿਤੇ ਹੁੰਦੀ ਹੈ ਤਾਂ ਵੀ ਲੜਾਈ ਤੋਂ ਗੁਰੇਜ਼ ਕੀਤਾ ਜਾਵੇ। ਅੱਜ ਜੋ ਅਸੀਂ ਪੋਜੀਸ਼ਨ ਸੀ ਮੌਕੇ ਦੇ ਮੁਤਾਬਕ ਉਹਨਾਂ ਨੂੰ ਉੱਥੋਂ ਨਿਸ਼ਾਨਦੇਹੀ ਕਰਕੇ ਕਬਜ਼ਾ ਦੇ ਦਿੱਤਾ।
ਕਬਜ਼ਾ ਦੇ ਦਿੱਤਾ।
ਕਬਜ਼ਾ ਦੇ ਦਿੱਤਾ, ਉਹਨਾਂ ਨੂੰ ਦੱਸਤਾ ਵੀ ਇਹ ਤੁਹਾਡੇ ਆਹ ਨੰਬਰ ਹੈ, ਇਹਨਾਂ ਦੀ ਤੁਹਾਡੀ ਮਾਲਕੀ ਹੈ ਭਾਈ, ਤੇ ਇਹ ਤੁਹਾਡੇ ਆਪ ਦਾ ਝੋਨਾ ਸਮਝੋ। ਠੀਕ ਹੈ, ਇਹਨਾਂ ਨੇ ਉਹ ਜੋ ਮੁਆਵਜ਼ੇ ਦੀ ਰਕਮ ਹੈ ਉਹ ਉੱਥੇ ਜਮ੍ਹਾਂ ਕਰਾਈ ਹੋਈ ਹੈ ਸ਼ਾਇਦ ਕੋਰਟ ਦੇ ਵਿੱਚ।
ਜੀ।
ਤੇ ਜੋ ਮੁਆਵਜ਼ਾ ਜਮ੍ਹਾਂ ਹੋਇਆ ਹੈ, ਤਾਂ ਉਹ ਝੋਨਾ ਵੀ ਉਹਨਾਂ ਦਾ ਹੀ ਹੈ ਸਮਝੋ।
ਬੜੀ ਪ੍ਰਸ਼ਾਸਨ ਨੇ ਵੀ ਘਾਲਣਾ ਘੱਲੀ ਹੈ, ਬੜੀ
ਬਹੁਤ ਜ਼ਿਆਦਾ ਜੀ, ਪੁੱਛੋ ਨਾ ਜੀ, ਆਹ ਵੇਖੋ ਤੁਸੀਂ ਹਾਲ ਮੇਰਾ ਕੀ ਹੋਇਆ। ਬਸ।
ਪਰ ਆਖਿਰਕਾਰ ਅੱਜ ਸਿੱਟੇ ਤੇ ਪਹੁੰਚ ਗਏ।
ਸਿੱਟੇ ਤੇ ਪਹੁੰਚ ਗਏ।
ਹੁਣ 40 ਸਾਲ ਜਿਹੜਾ ਕਾਨੂੰਨੀ ਲੜਾਈ ਚੱਲੀ ਆ, ਉਸ ਤੋਂ ਬਾਅਦ ਇਹ ਮਾਲਕ ਬਣ ਗਏ।
ਬਿਲਕੁਲ ਜੀ, ਮਾਲਕ ਬਣ ਗਏ।
ਮਾਲਕ ਬਣ ਗਏ। ਠੀਕ ਹੈ, ਇਹ ਹੁਣ ਮਾਲਕ ਕੌਣ ਨੇ ਜੀ ਇਹਦੇ?
ਤੇ ਮਾਲਕ ਤਾਂ ਇਹ ਵੇਖੋ ਜੀ, ਪਹਿਲਾਂ ਵੀ ਕਾਗਜ਼ਾਂ ਵਿੱਚ ਸੀ।
ਜੀ।
ਇਹ ਨਾ ਜੀ 6 ਕਿੱਲਿਆਂ ਦਾ ਇਹਨਾਂ ਦਾ ਕੋਈ ਸਾਂਝਾ ਟੱਕ ਸੀ, ਜਿਹਦੇ ਵਿੱਚੋਂ 4 ਕਿੱਲੇ ਪਰਮਜੀਤ ਸਿੰਘ ਵਗੈਰਾ ਜਿਹੜਾ ਸੀ ਉਹਨਾਂ ਦੇ ਸੀ, 2/3 ਹਿੱਸਾ, ਤੇ 1/3 ਹਿੱਸਾ ਮੱਖਣ ਸਿੰਘ ਵਗੈਰਾ ਦੇ ਸੀਗੇ। ਮੱਖਣ ਸਿੰਘ ਇਕੱਲੇ ਦੇ, ਸੌਰੀ। ਤੇ ਉਹ 1/3 ਹਿੱਸੇ ਦਾ ਮਾਲਕ ਸੀ, ਉਹਨੂੰ 2 ਕਿੱਲਿਆਂ ਦੀ ਉਹਦੇ ਨਾਲ ਗਰਦੌਰੀ ਬਦਸਤੂਰ ਚੱਲਦੀ ਆ ਰਹੀ ਹੈ।
ਚੱਲਦੀ ਆ ਰਹੀ। ਹਾਂ, ਪਰ ਉਹ ਪਰਮਜੀਤ ਸਿੰਘ ਨੇ
ਕਬਜ਼ਾ ਸਾਰੇ ਤੇ ਕੀਤਾ ਹੋਇਆ ਸੀ ਦੂਜੀ ਪਾਰਟੀ ਨੇ।
ਹਾਂ।
ਤੇ ਇਹਨੂੰ 2 ਕਿੱਲੇ ਜਿਹੜੇ ਛੱਡੇ ਨਹੀਂ ਹੋਏ ਸੀ। ਇਸ ਕਰਕੇ ਹੁਣ ਇਹਨਾਂ ਨੂੰ ਅਸੀਂ ਦਵਾ ਦਿੱਤੇ ਆ ਉਹ ਨੰਬਰ ਖਸਰਾ ਵੀ ਕਹਿ ਤਾ, ਆਹ ਭਾਈ ਤੁਹਾਡੀ ਮਾਲਕੀ ਹੈ ਤੇ ਤੁਹਾਡੀ ਕਾਸ਼ਤ ਹੈ ਇਹ।
ਦਵਾ ਤੇ ਜੀ, ਜੀ, thank you.
Thank you sir.